ਦਸ ਲੱਖ ਦੇ ਨਾਲ ਟੱਕਰ ਹੋਈ ਆ ਨਾ ਚਾਲੀਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਉਹ ਤੇ ਬੋਲਦੇ ਆ ਮੈਂ। ਬਲਵੰਤ ਦੀਆਂ ਲ- ਲਾਈਨਾਂ ਨੇ ਇਹ ਲਿਖੀਆਂ ਹੋਈਆਂ, ਕਵੀਸ਼ਰ ਬਲਵੰਤ, ਬੜੀਆਂ ਸੋਹਣੀਆਂ ਲਾਈਨਾਂ ਨੇ। ਕਹਿੰਦਾ, ਵੀਰੋ ਬੇਮਿਸਾਲ ਬਹਾਦਰੀ ਆ, ਵੀਰੋ ਬੇਮਿਸਾਲ ਬਹਾਦਰੀ ਆ, ਸ਼ੇਰਾਂ ਦੂਲਿਆਂ ਧਰਮ ਦੇ ਪਾਲੀਆਂ ਦੀ, ਯਾਦ ਕਰੋ ਚਮਕੌਰ ਦਾ ਜੰਗਨਾਮਾ, ਦਸ ਲੱਖ ਦੇ ਨਾਲ ਟੱਕਰ ਚਾਲੀਆਂ ਦੀ। ਸਿੰਘਾਂ ਆਪਣੇ ਆਪ ਨੂੰ ਪੇਸ਼ ਕੀਤਾ, ਸਿੰਘਾਂ ਆਪਣੇ ਆਪ ਨੂੰ ਪੇਸ਼ ਕੀਤਾ, ਕੀਤੀ ਪਰਖ ਜੋ ਗੁਰਾਂ ਦਨਾਲੀਆਂ ਨੇ। ਸੂਰਜ ਵਾਂਗ ਸੰਸਾਰ ਤੇ ਚਮਕਦੀ ਆ, ਸੂਰਜ ਵਾਂਗ ਸੰਸਾਰ ਤੇ ਚਮਕਦੀ ਆ, ਹੱਸ ਹੱਸ ਕੇ ਬਲੀਦਾਨ ਦਿੱਤੇ ਦੇਸ਼ ਧਰਮ ਖਾਤਰ ਮਹਾਦਾਨੀਆਂ ਨੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ ਲੰਗਰ ਲਾਇਆ ਇੱਥੇ ਆਪਣਾ ਰੂਪਾ ਮੋਟਰ ਗੈਰੇਜ ਦੇ ਉੱਤੇ, ਸਾਰਿਆਂ ਨੇ ਰਲ ਮਿਲ ਕੇ ਸੰਗਤ ਜੀ ਨੇ। ਉਹਨਾਂ ਬਾਰੇ ਮੈਂ ਬੋਲਣਾ ਕੁਛ ਥੋੜਾ ਜਿਹਾ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਬੜਾ ਸੋਹਣਾ, ਕਹਿੰਦਾ, ਬਸ एक तीर्थ है, तीर्थ है यात्रा के लिए, कटाए बाप ने बेटे जहां खुदा के लिए। चमक है मेहर की चमकौर तेरे जरों में, यही से बन के सितारे गए शमा के लिए। ਇੱਕ ਹੋਰ ਬੋਲਣਾ ਮੈਂ ਆਹ ਇੱਕ ਜਿਹੜੇ ਆਪਣੇ ਦਸ ਲੱਖ ਦੇ ਨਾਲ ਟੱਕਰ ਹੋਈ ਆ ਨਾ ਚਾਲੀਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਉਹ ਤੇ ਬੋਲਦੇ ਆ ਮੈਂ। ਬਲਵੰਤ ਦੀਆਂ ਲ- ਲਾਈਨਾਂ ਨੇ ਇਹ ਲਿਖੀਆਂ ਹੋਈਆਂ, ਕਵੀਸ਼ਰ ਬਲਵੰਤ, ਬੜੀਆਂ ਸੋਹਣੀਆਂ ਲਾਈਨਾਂ ਨੇ। ਕਹਿੰਦਾ, ਵੀਰੋ ਬੇਮਿਸਾਲ ਬਹਾਦਰੀ ਆ, ਵੀਰੋ ਬੇਮਿਸਾਲ ਬਹਾਦਰੀ ਆ, ਸ਼ੇਰਾਂ ਦੂਲਿਆਂ ਧਰਮ ਦੇ ਪਾਲੀਆਂ ਦੀ, ਯਾਦ ਕਰੋ ਚਮਕੌਰ ਦਾ ਜੰਗਨਾਮਾ, ਦਸ ਲੱਖ ਦੇ ਨਾਲ ਟੱਕਰ ਚਾਲੀਆਂ ਦੀ। ਸਿੰਘਾਂ ਆਪਣੇ ਆਪ ਨੂੰ ਪੇਸ਼ ਕੀਤਾ, ਸਿੰਘਾਂ ਆਪਣੇ ਆਪ ਨੂੰ ਪੇਸ਼ ਕੀਤਾ, ਕੀਤੀ ਪਰਖ ਜੋ ਗੁਰਾਂ ਦਨਾਲੀਆਂ ਨੇ। ਸੂਰਜ ਵਾਂਗ ਸੰਸਾਰ ਤੇ ਚਮਕਦੀ ਆ, ਸੂਰਜ ਵਾਂਗ ਸੰਸਾਰ ਤੇ ਚਮਕਦੀ ਆ, ਹੱਸ ਹੱਸ ਕੇ ਬਲੀਦਾਨ ਦਿੱਤੇ ਦੇਸ਼ ਧਰਮ ਖਾਤਰ ਮਹਾਦਾਨੀਆਂ ਨੇ। ਜੱਦੀ ਰਾਜਿਆਂ ਦਾ ਯੁੱਗ ਖਤਮ ਹੋਇਆ, ਜੱਗੀ ਰਾਜਿਆਂ ਦਾ ਯੁੱਗ ਖਤਮ ਹੋਇਆ, ਸ਼ੇਰਾਂ ਦੀਆਂ ਬਲਵੰਤ ਕੁਰਬਾਨੀਆਂ ਨੇ। ਇੱਕ ਹੋਰ ਬੋਲਣਾ, ਕਹਿੰਦਾ, ਸਿਰ ਲਹਿ ਗਿਆ ਰਹਿ ਨਾ ਬਚਨ ਜਾਵੇ, ਸਿਰ ਲਹਿ ਗਿਆ ਰਹਿ ਨਾ ਬਚਨ ਜਾਵੇ, ਸਿਰ ਤਲੀ ਟਿਕਾ ਲਿਆ ਖਾਲਸੇ ਨੇ। ਮਿਲੀ ਮੌਤ ਜੇ ਖੰਡੇ ਦੀ ਧਾਰ ਵਿੱਚੋਂ, ਮਿਲੀ ਮੌਤ ਜੇ ਖੰਡੇ ਦੀ ਧਾਰ ਵਿੱਚੋਂ, ਉਸ ਨੂੰ ਸੀਨੇ ਸੀ ਲਾ ਲਿਆ ਖਾਲਸੇ ਨੇ। ਰਾਤੀ ਮੋਏ ਸਵੇਰ ਨੂੰ ਫੇਰ ਜੀ ਪਏ, ਰਾਤੀ ਮੋਏ ਸਵੇਰ ਨੂੰ ਫਿਰ ਜੀ ਪਏ, ਜੀਵਨ ਐਸਾ ਬਣਾ ਲਿਆ ਖਾਲਸੇ ਨੇ। ਰਾਖੀ ਧਰਮ ਦੀ ਕੀਤੀ ਹੈ ਕਿਵੇਂ ਸਿੰਘਾਂ, ਰਾਖੀ ਧਰਮ ਦੀ ਕੀਤੀ ਹੈ ਕਿਵੇਂ ਸਿੰਘਾਂ, ਜਾਨਾਂ ਧਰਮ ਤੋਂ ਕਿਸ ਤਰ੍ਹਾਂ ਵਾਰੀਆਂ ਨੇ। ਜੱਗ ਸਾਰਾ ਆਜ਼ਾਦ ਜੀ ਯਾਦ ਰੱਖੂ, ਜੱਗ ਸਾਰਾ ਆਜ਼ਾਦ ਜੀ ਯਾਦ ਰੱਖੂ, ਤੇਗਾਂ ਸਿੰਘਾਂ ਨੇ ਜਿਹੜੀਆਂ ਮਾਰੀਆਂ। ਇੰਨੇ ਹੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।